ਹੈਲੋ, ਹਾਂਜੀ ਗਾਇਸ, ਆਪਾਂ ਆ ਗਏ ਹੁਣ ਵਿਆਹ ਤੇ। ਹੁਣ ਚੱਲਣ ਲੱਗੀ ਆ ਬਰਾਤ। ਆ ਸਾਰੇ ਵੀਰ ਆਪਣੇ ਜਸ਼ਨ ਵੀਰ ਐਂਡ ਫੈਮਿਲੀ।
ਪੁੱਛ ਲੈਣਾ ਸੀ ਕਿੰਨੇ ਮੁੜਦੇ ਨੇ। ਇਹ ਮੁੜਦੇ।
ਹਾਂਜੀ ਗਾਇਸ, ਆਪਾਂ ਆ ਗਏ ਹੁਣ ਵਿਆਹ ਤੇ। ਆ ਖੇਤਾਂ ਚ ਲਾਇਆ ਹੋਇਆ ਟੈਂਟ, ਕਹਿੰਦੇ ਜਿੰਨਾ ਮਰਜ਼ੀ ਲਿਟੀ ਜਾਇਓ। ਆਪਾਂ ਇੱਥੇ ਆਏ ਸੀ ਨੋਵਾ ਚ ਤੇ ਡੈਡੀ। ਦੇਖਦੇ ਆ ਹੁਣ ਅੰਦਰ ਜਾ ਕੇ ਕਿਹੜਾ ਕਿਹੜਾ ਸਮਾਨ ਮਿਲਦਾ। ਹੁਣ ਆ ਗਏ ਆਪਾਂ ਵਿਆਹ ਤੇ, ਹੁਣ ਦੇਖਦੇ ਆ ਖਾਣ ਨੂੰ ਕੀ ਮਿਲਦਾ ਜੀ। ਹੋ ਹੋ ਆਰੀਅਨ ਹੋਣੀ ਆਏ ਨਹੀਂ ਸੀ, ਆਪਾਂ ਇਕੱਲੇ ਹੀ ਆਏ ਆ। ਹਾਂਜੀ ਗਾਇਸ, ਹੁਣ ਕੱਟਣ ਲੱਗੇ ਨੇ ਰੀਬਨ। ਰੀਬਨ ਕੱਟਣ ਲੱਗੇ ਨੇ ਤੇ ਹੁਣ ਆਪਾਂ ਉਰੇ ਮਾੜੇ ਮੋਟੇ ਬੈਠੇ ਆ। ਡੈਡੀ ਜੀ ਉਰੇ ਵੀ ਖੜੇ ਨੇ।
ਪਾਲੂ ਪਾਲੂ ਪਾਲੂ।
ਆ ਬਾਬੇ ਦੇ ਸਾਊਂਡ ਚੜਾ ਦੋ ਪਾਲੂ।
ਹੁਣ ਹੋਣ ਲੱਗੇ ਨੇ ਮਿਲਣੀਆਂ। ਆਪਾਂ ਇੰਨੇ ਮਾੜਾ ਮੋਟਾ ਜਾ ਕੇ ਆਨੇ ਆ ਅੰਦਰ।
ਸੁੱਤਾ ਪਿਆ। ਹਾਂ।
ਹਜੇ ਤਾਂ ਖਾਣ ਵਾਲਾ ਕੁਛ ਚੱਲਿਆ ਨਹੀਂ ਹੈਗੇ ਨੇ ਵਾਧੂ। ਚਲੋ ਹੁਣ ਚੱਲੀਏ। ਆ ਟਿੱਕੀਆਂ ਬਾਈ ਜੀ। ਚੌਮਿਨ ਬਣਾ ਦੋ, ਗੋਲ ਗੱਪੇ।
ਲਓ ਜੀ, ਹੁਣ ਆਪਾਂ ਵਿਆਹ ਚ ਆ ਚੁੱਕੇ ਆ ਤੇ ਏਕਮ ਡੈਡੀ ਬ੍ਰੈਡ ਪਕੌੜੇ ਚੱਲ ਰਹੇ ਨੇ। ਜਿਹੜੇ ਬੰਦੇ ਦਾ ਇਹ ਬਲੌਗ ਆ, ਉਹ ਅੱਜ ਮਿਸਿੰਗ ਆ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ। ਤੇ ਇਹ ਆਪਾਂ ਬੈਠੇ ਹਾਂ ਅੱਜ, ਆਰੀਅਨ ਦੀ ਜ਼ਿੰਮੇਵਾਰੀ ਵੀ ਆਪਾਂ ਸਾਂਭੀ ਹੋਈ ਆ। ਸਾਰੇ ਜਣੇ ਇੰਜੋਏ ਕਰਦੇ ਰਹੋ, ਬਲੌਗ ਦੇ ਨਾਲ ਜੁੜੇ ਰਹੋ। ਤੁਹਾਨੂੰ ਅੱਗੇ ਵੀ ਦਿਖਾਵਾਂਗੇ ਨੱਚਦੇ ਟੱਪਦੇ ਡਾਂਸ ਕਰਦੇ ਹੋਏ। ਬਾਕੀ ਹੋਰ ਵੀ ਸਿਸਟਮ ਚੱਲ ਰਿਹਾ ਹੈ।
ਫੜ ਕੇ ਲੈ ਕੇ ਆਏ।
ਫੜ ਲਿਆ, ਫੜ ਲਿਆ।
ਹੁਣ ਆਪਾਂ ਖਾ ਲਿਆ ਸਮਾਨ। ਜੋ ਜੋ ਖਾਣੀ ਸੀ। ਵੀਰ ਜੀ ਪੀਣ ਲੱਗੇ ਹੋਏ ਨੇ ਚਾय।
ਠੀਕ ਹੈ ਨਾ ਡਰਾਈਵਰ? ਹਾਂ, ਬੁਲਾ ਲਾ ਉਹਨੂੰ।
ਮੈਂ ਹੋ ਗਿਆ ਔਖਾ, ਮੈਨੂੰ ਕੋਈ ਤਾਂ ਕੁਰਸੀ ਨਹੀਂ ਮਿਲਦੀ ਭਰਾ, ਮੈਂ ਬੈਠੂ, ਖੜਿਆ ਨਹੀਂ ਜਾਂਦਾ ਮੈਥੋਂ ਤਾਂ।
ਉਹ ਉਧਰ ਪਈ ਆ ਜਗ੍ਹਾ ਇੱਕ, ਉਧਰ ਕੁਰਸੀ ਲੈ ਕੇ ਆਉਂਦੇ ਆ। ਚਲੋ ਚੱਲ ਆ ਰਹੀ ਕੁਰਸੀ। ਨੂੰ ਸਾਰੇ ਕਿਤੇ ਘੁਮਾਉਂਦੇ ਆ, ਸਾਈਡ ਤੇ ਜਾ ਕੇ ਤੁਹਾਨੂੰ ਦੇਖੋ ਡੀਜੇ ਵਾਲਾ ਹੈਗਾ ਡੀਜੇ। ਟੈਂਟ ਤਾਂ ਬੜਾ ਆਈ ਜੀ, ਟੈਂਟ ਤਾਂ ਬੜਾ।
ਮੈਨੂੰ ਨਹੀਂ ਫੜਾਇਆ ਤਾਂ।
ਚਲੋ ਹੁਣ ਦੇਖਦੇ ਆਪਾਂ। ਮੇਰਾ ਵੈਸੇ ਢਿੱਡ ਭਰ ਗਿਆ। ਲਓ ਜੀ ਕੁਛ ਖਾਓ।
ਖਾ ਲਿਆ ਜੀ, ਪੀ ਲਿਆ ਜੀ।
ਕੀ ਕੀ ਖਾ ਲਿਆ?
ਅਸੀਂ ਆਪਣੇ ਪਕੌੜੇ ਖਾ ਲਏ, ਬਰਫੀ ਖਾ ਲਈ, ਗੁਲਾਬ ਜਾਮਣ ਖਾ ਲਈ, ਕੌਫੀ ਪੀ ਲਈ, ਠੰਡਾ ਪੀ ਲਿਆ ਦੋ ਵਾਰੀ।
ਹੂੰ ਹਾਂ,
ਹੁਣ ਨਿਊਡਲ ਖਾਵਾਂਗੇ ਚਾਰ ਵਾਰੀ। ਤੂੰ ਆਪਣਾ ਦੱਸ।
ਮੈਂ ਤਾਂ ਗੋਲ ਗੱਪੇ ਖਾ ਲਏ ਇੱਕ ਵਾਰੀ, ਇੱਕ ਉਹ ਉਹ ਵੀ ਇੱਕ ਵਧੀਆ ਨਹੀਂ ਯਾਰ, ਆਲੂ ਹੀ ਨਹੀਂ ਪਾਉਂਦਾ ਉਹ ਚ।
ਗੋਲ ਗੱਪੇ।
ਇੰਨਾ ਥੱਬਾ ਆਲੂ, ਇੰਨਾ ਥੱਬਾ ਆਲੂਆਂ ਦਾ ਰੱਖਿਆ ਪਿਆ, ਤੇ ਕੋਈ ਵੀ ਨਹੀਂ ਪਾ।
ਕੋਈ ਨਹੀਂ, ਆਲੂ ਵੀ ਪਾਊਗਾ। ਤੈਨੂੰ ਇੱਕ ਕੌਲੀ ਆਲੂਆਂ ਦੀ ਭਰ ਕੇ ਦੇ ਦਿੰਦੇ ਆ, ਇੱਕ ਕੌਲੀ ਆਲੂਆਂ ਦੀ ਭਰ ਕੇ ਦੇਣਾ ਤੈਨੂੰ ਕਿ ਨਹੀਂ?
ਹੈਂ, ਵੀਹ ਤੀਹ ਗੋਲ ਗੱਪੇ ਰਖਾ ਲੈਂਦੇ ਆ।
ਕੋਈ ਨਹੀਂ, ਖਾ ਲਈ। ਦੱਸ ਕੀ ਕੁਝ ਖਾ ਕੇ ਆਏਗਾ ਵਿਆਹ 'ਚ?
ਮੈਂ ਪਕੌੜੇ ਖਾਦੇ, ਪਨੀਰ ਉਹ ਗੋਭੀ ਵਾਲੇ ਪਕੌੜੇ ਖਾਦੇ, ਤੇ ਉਹ ਕੀ ਪਾਲਕ ਵਾਲੇ ਪਕੌੜੇ, ਤੇ ਪਨੀਰ ਵਾਲੇ ਬ੍ਰੈਡ, ਤੇ ਇੱਕ ਆਪਾਂ ਗੋਲ।
ਹੈਂ, ਅੱਛਾ ਅੱਛਾ ਅੱਛਾ। ਆਹ ਤੇਰਾ ਫੀਤਾ ਖੁੱਲ ਗਿਆ। ਛੇਤੀ ਛੇਤੀ ਬੰਨ, ਨਾਲੇ ਨਵੇਂ ਬੂਟ ਪਤਾ ਆ ਜਾਣਗੇ ਤੇਰੇ। ਆਹ ਨਵੇਂ ਬੂਟ ਏਕਮ ਦੇ।
ਚਲੋ ਜੀ
ਹਾਂ, ਨਿਊਡਲ ਨਿਊਡਲ ਨਹੀਂ ਖਾਣਗੇ?
ਖਾਣੇ ਦਾ ਔਖਾ ਹੋਇਆ ਪਿਆ ਪਕੌੜਿਆਂ ਨੇ ਹੀ।
ਔਖਾ ਹੋ ਗਿਆ ਜੀ ਪਕੌੜਿਆਂ ਨਾਲ।
ਇੰਨੀ ਕੁ ਜਗ੍ਹਾ ਪਈ ਆ
ਕਿੰਨੀ ਜਗ੍ਹਾ ਭਰ ਗਈ? ਇੰਨੀ ਕੁ ਭਰ ਗਈ ਪੂਰੀ ਢਿੱਡ 'ਚ। ਚੱਲ ਠੀਕ ਆ।
ਉਹਦੀ ਚਾਬੀ। ਪਤੌੜੇ ਪਤੌੜੇ ਸਾਰੇ ਖਾਈ ਜਾਂਦੇ ਨੇ, ਪਤੌੜੇ ਪਤੌੜੇ। ਯਾਰ ਕੀ ਕਰਾਂ, ਪਤਾ ਨਾ ਬਹੁਤ ਨਾ ਵਾ ਰਣਵੀਰ ਆ ਨਾ ਸੈਲਵੀਰ ਆ, ਕੋਈ ਨਹੀਂ ਗਾ ਉਰੇ, ਨਾ ਨਿਖਲ ਆ, ਮੈਂ ਇਕੱਲਾ ਹੀ ਆਇਆ ਹੋਇਆ। ਪਹਿਲਾਂ ਮੇਰੀ ਵੀ ਨਹੀਂ ਸਲਾਹ ਸੀ ਆਉਂਦੀ। R one five ਇਹ ਕਿਆ ਲਿਖਾ ਹੈ? R one five R one. ਸ਼ੀਸ਼ਾ ਦੇਖੋ ਕਿੱਦਾਂ ਕਾ, ਮੈਂ ਤੁਹਾਨੂੰ ਦਿਖਾਉਣਾ ਸ਼ੀਸ਼ਾ।
ਚੱਲ। ਸ਼ੀਸ਼ੇ ਬਹੁਤ ਛੋਟੇ ਨੇ ਇਹਦੇ, ਦਿਖਦਾ ਕੀ ਹੋਊਗਾ ਯਾਰ। ਮੈਂ ਤਾਂ ਬੋਰ ਹੋਈ ਜਾਂਦਾ ਜੀ। ਇਹ ਕਿਹੜੀ ਕਢਾਈ ਹੈ? ਨਵੀਂ ਕਢਾਈ ਹੈ ਬਾਈ ਮੁਸਟੈਂਗ ਜੀਟੀ। ਚਲੋ ਮੁੱਕਾ ਮਾਰ ਆਇਆ, ਮਾਰ ਲਾ ਚਾੜੇ ਮਾਰ ਕੇ ਦਸੀ ਪਰ। ਹੈਲੋ, ਹਾਂਜੀ ਗਾਇਸ, ਤੇ ਆਪਾਂ ਡੈਡੀ ਨੂੰ ਮਿਲ ਚੁੱਕੇ ਆ। ਯਾਰ ਕੀ ਕਰਾਂ, ਹੁਣ ਤਾਂ ਨੀਂਦ ਹੀ ਆਈ ਜਾਂਦੀ ਆ।
ਫੇਰ ਸੌਂ ਜਾ।
ਰੋਟੀ ਰੋਟੀ ਖਾ ਕੇ ਸ਼ਗਨ ਸ਼ੁਗਨ ਪਾ ਕੇ ਜਾਂਦੇ ਆਪਾਂ, ਹਨਾ?
ਸੌਂ ਜਾ।
ਉਧਰ ਮੰਮਾ
ਬਣਾ ਲਾ ਸਾਰਿਆਂ ਦੇ ਉੱਧਰ ਨੂੰ।
ਕੀ ਕਰੀਏ, ਉਹ ਦੇਖ।
ਕਿਤੇ ਜਾਣਾ ਦੀ ਬਣਾ ਲਿਆ। ਇਹ ਕਿਉਂ ਭੱਜਿਆ ਹੀ ਭੱਜਿਆ।